ਮਈ ਮਹੀਨੇ ਦੇ ਵਿੱਚ ਅਸੀਂ ਦੇਖਿਆ ਕਿ ਹਰਿਆਣੇ ਦੇ ਵੱਲੋਂ ਵਾਧੂ ਪਾਣੀ ਦੀ ਮੰਗ ਕੀਤੀ ਗਈ। ਉਸ ਤੋਂ ਬਾਅਦ ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਹੀ ਜਿਹੜਾ ਪੌਂਗ ਡੈਮ ਦੇ ਉੱਤੇ ਪੱਕਾ ਮੋਰਚਾ ਲਗਾ ਦਿੱਤਾ ਗਿਆ ਸੀ। ਉਸ ਤੋਂ ਬਾਅਦ ਦੋਹਾਂ ਸੂਬਿਆਂ ਦੇ ਵਿਚਕਾਰ ਪਾਣੀ ਨੂੰ ਲੈ ਕੇ ਕਾਫੀ ਘਮਾਸਾਨ ਦੇਖਣ ਨੂੰ ਮਿਲਿਆ ਤੇ ਇਹ ਮਾਮਲਾ ਪੂਰਾ ਜਿਹੜਾ ਅਦਾਲਤ ਦੇ ਵਿੱਚ ਵੀ ਗਿਆ। ਪਰ ਲਗਾਤਾਰ B B M B ਨੂੰ ਲੈ ਕੇ ਰੇੜਕਾ ਜਾਰੀ ਹੈ। ਪਰ ਇਸ ਸਭ ਦੇ ਦਰਮਿਆਨ ਹੁਣ ਕੇਂਦਰ ਸਰਕਾਰ ਦੇ ਵੱਲੋਂ ਬਲਦੀ 'ਚ ਤੇਲ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਪੰਜਾਬ ਦੇ ਹੱਕਾਂ ਦੇ ਉੱਤੇ ਤੇ ਪੰਜਾਬ ਦੇ ਪਾਣੀ ਦੇ ਉੱਤੇ ਇੱਕ ਵਾਰੀ ਫਿਰ ਤੋਂ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਤਾਜ਼ਾ ਮਾਮਲਾ B B M B ਦੇ ਵਿੱਚ ਹਿੱਸੇਦਾਰੀ ਨੂੰ ਲੈ ਕੇ ਜੁੜਿਆ ਹੋਇਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ B B M B ਦੇ ਵਿੱਚ ਸਭ ਤੋਂ ਵੱਧ ਹਿੱਸਾ ਪੰਜਾਬ ਦਾ ਹੈ ਤੇ ਸਭ ਤੋਂ ਵੱਧ ਖਰਚਾ ਵੀ B B M B ਦਾ ਪੰਜਾਬ ਚੱਕਦਾ ਹੈ। ਪੰਜਾਬ ਜੇਕਰ ਕੁੱਲ ਮਿਲਾ ਕੇ ਗੱਲ ਕਰੀਏ ਤਾਂ ਉਨਤਾਲੀ ਦਸ਼ਮਲਵ ਅੱਠ ਪੰਜ ਅੱਠ ਫੀਸਦੀ ਖਰਚਾ ਜਿਹੜਾ ਹੈ B B M B ਦਾ ਉਹ ਚੁੱਕਦਾ ਹੈ, ਜੋ ਕਿ ਚਾਲੀ ਪਰਸੈਂਟ ਦੇ ਲਾਗੇ ਪਹੁੰਚ ਜਾਂਦਾ ਹੈ। ਤੇ ਉੱਥੇ ਹੀ ਹੁਣ ਪੰਜਾਬ ਦੇ ਵਿੱਚ ਹੜ੍ਹ ਵੀ ਆ ਕੇ ਹਟੇ ਨੇ, ਤਾਂ ਸਭ ਨੇ ਦੇਖਿਆ ਕਿ ਕਿਸ ਪੱਧਰ ਦੇ ਉੱਤੇ ਪੰਜਾਬ ਦੇ ਵਿੱਚ ਹੜ੍ਹਾਂ ਨੇ ਨੁਕਸਾਨ ਪਹੁੰਚਾਇਆ ਹੈ। ਪਰ ਹੁਣ B B M B ਨੂੰ ਲੈ ਕੇ ਕੇਂਦਰ ਸਰਕਾਰ ਦਾ ਦੋਹਰਾ ਮਾਪਦੰਡ ਸਾਹਮਣੇ ਆਇਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਕੇਂਦਰੀ ਬਿਜਲੀ ਮੰਤਰੀ ਦੇ ਵੱਲੋਂ ਸਾਰੇ ਸੂਬਿਆਂ ਨੂੰ ਚਿੱਠੀ ਲਿਖੀ ਗਈ ਹੈ, ਖਾਸ ਕਰਕੇ ਉਹ ਸੂਬੇ ਜਿਹੜੇ B B M B ਦੇ ਨਾਲ ਸੰਬੰਧ ਰੱਖਦੇ ਨੇ, ਜਿਸ ਦੇ ਵਿੱਚ ਹਰਿਆਣਾ, ਹਿਮਾਚਲ, ਰਾਜਸਥਾਨ ਤੇ ਪੰਜਾਬ ਸ਼ਾਮਲ ਹੈ। ਤਾਂ ਹੁਣ ਪੰਜਾਬ ਦੇ ਬਰਾਬਰ ਹਿੱਸੇਦਾਰੀ ਪਾਣੀ ਦੇ ਵਿੱਚ ਦਿੱਤੀ ਜਾ ਰਹੀ ਹੈ ਹਿਮਾਚਲ ਤੇ ਰਾਜਸਥਾਨ ਨੂੰ। ਜੀ ਹਾਂ, ਠੀਕ ਸੁਣਿਆ ਤੁਸੀਂ, ਤਾਂ ਹਿਮਾਚਲ ਤੇ ਰਾਜਸਥਾਨ ਦਾ ਬਰਾਬਰ ਹੱਕ ਹੋਏਗਾ B B M B ਦੇ ਉੱਤੇ ਜਿੰਨਾ ਪੰਜਾਬ ਦਾ ਹੈ। ਤਾਂ ਇੱਕ ਵਾਰੀ ਫਿਰ ਤੋਂ ਪੰਜਾਬ ਦੇ ਹੱਕਾਂ ਦੇ ਉੱਤੇ ਡਾਕਾ ਮਾਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ B B M B ਦੇ ਵਿੱਚ ਵੱਡਾ ਫੇਰ ਬਦਲ ਹੋਣ ਜਾ ਰਿਹਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਪਹਿਲਾਂ ਹਰਿਆਣਾ ਤੇ ਪੰਜਾਬ ਸਥਾਈ ਮੈਂਬਰ ਹੁੰਦੇ ਸਨ B B M B ਦੇ, ਪਰ ਕੇਂਦਰ ਸਰਕਾਰ ਦੇ ਵੱਲੋਂ ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਸਥਾਈ ਮੈਂਬਰਸ਼ਿਪ ਜਿਹੜੀ ਹੈ ਉਹ ਰੱਦ ਕਰਨ ਵੱਲ ਨੂੰ ਤੁਰ ਗਈ ਸੀ। ਕੇਂਦਰ ਸਰਕਾਰ ਦੇ ਵੱਲੋਂ ਨੁਮਾਇੰਦਗੀ ਜਿਹੜੀ ਹੈ ਆਪਣੇ ਹੱਥਾਂ ਦੇ ਵਿੱਚ ਲੈ ਲਈ ਗਈ। ਉਸ ਤੋਂ ਬਾਅਦ ਕੇਂਦਰ ਸਰਕਾਰ ਖੁਦ ਹੀ ਜਿਹੜਾ ਹੈ ਉਹ ਆਪਣੇ ਨੁਮਾਇੰਦੇ ਜਿਹੜਾ B B M B ਦੇ ਉੱਤੇ ਲਗਾ ਰਹੀ ਹੈ। ਪਰ ਇਹ ਸਭ ਦੇ ਦਰਮਿਆਨ ਫਿਰ ਵੀ ਪੰਜਾਬ ਦੇ ਕੋਲ ਵੱਧ ਹਿੱਸਾ ਸੀ, ਫਿਰ ਵੀ ਪੰਜਾਬ ਦੀ ਮਾਲਕੀਅਤ ਕਹਿ ਸਕਦੇ ਹਾਂ ਕਿ ਪੰਜਾਬ ਦੇ ਪਾਣੀਆਂ ਦੇ ਉੱਤੇ ਸੀਗੀ। ਪਰ ਹੁਣ ਪੰਜਾਬ ਦੇ ਪਾਣੀਆਂ ਦੇ ਉੱਤੇ ਨਿਗਾਹ ਜਿਹੜੀ ਉਹ ਬਾਕੀ ਸੂਬਿਆਂ ਦੀ ਵੀ ਪੈ ਗਈ ਹੈ। ਤਾਂ ਰਾਜਸਥਾਨ ਵੀ ਹੁਣ ਬਰਾਬਰ ਦਾ ਹੱਕਦਾਰ ਜਿਹੜਾ ਉਹ ਜੋੜ ਦਿੱਤਾ ਗਿਆ ਹੈ ਤੇ ਨਾਲ ਦੀ ਨਾਲ ਹਿਮਾਚਲ ਦੇ ਵਿੱਚ ਵੀ ਬਰਾਬਰ ਹੱਕ ਜਿਹੜਾ ਉਹ B B M B ਦੇ ਵਿੱਚ ਦੇ ਦਿੱਤਾ ਹੈ। ਇੱਕ ਵਾਰੀ ਜੇਕਰ ਖਰਚਿਆਂ ਦੀ ਗੱਲ ਕਰੀਏ ਤਾਂ ਸਭ ਤੋਂ ਵੱਧ ਖਰਚਾ B B M B ਦਾ ਪੰਜਾਬ ਚੱਕਦਾ ਹੈ। ਪੰਜਾਬ ਦੇ ਵੱਲੋਂ B B M B ਦਾ ਉਨਤਾਲੀ ਦਸ਼ਮਲਵ ਅਠਵੰਜਾ ਪੰਜ ਅੱਠ ਫੀਸਦੀ ਖਰਚਾ ਜਿਹੜਾ ਚੁੱਕਿਆ ਜਾਂਦਾ ਹੈ। ਕੁੱਲ ਮਿਲਾ ਕੇ ਜੇਕਰ ਰਾਊਂਡ ਫਿਗਰ ਦੀ ਗੱਲ ਕੀਤੀ ਜਾਵੇ ਤਾਂ ਚਾਲੀ ਫੀਸਦੀ ਖਰਚਾ B B M B ਦਾ ਸਿਰਫ ਪੰਜਾਬ ਚੁੱਕਦਾ ਹੈ। ਉਸੇ ਤਰੀਕੇ ਦੇ ਨਾਲ ਤੀਹ ਫੀਸਦੀ ਹਿੱਸਾ ਜਿਹੜਾ ਖਰਚਾ ਹੈ ਤੇ ਹਿੱਸਾ ਹੈ ਉਹ ਹਰਿਆਣੇ ਦਾ ਹੈ। ਤੀਹ ਫੀਸਦੀ ਖਰਚਾ ਹਰਿਆਣਾ ਚੱਕਦਾ ਹੈ, ਚੌਵੀ ਫੀਸਦੀ ਖਰਚਾ ਰਾਜਸਥਾਨ ਚੱਕਦਾ ਹੈ, ਚਾਰ ਫੀਸਦੀ ਖਰਚਾ ਮਹਿਜ਼ ਜਿਹੜਾ ਹੈ ਉਹ ਹਰਿਆਣੇ ਦੇ ਕੋਲ, ਹਿਮਾਚਲ ਦੇ ਕੋਲ ਜਾਂਦਾ ਹੈ ਤੇ ਦੋ ਫੀਸਦੀ ਹਿੱਸਾ ਚੰਡੀਗੜ੍ਹ ਚੱਕਦਾ ਹੈ। ਤਾਂ ਕੁੱਲ ਮਿਲਾ ਕੇ ਸੌ ਫੀਸਦੀ ਹਿੱਸੇ ਦੇ ਵਿੱਚੋਂ ਸਭ ਤੋਂ ਵੱਧ ਹਿੱਸਾ ਜਿਹੜਾ ਉਹ ਪੰਜਾਬ ਦਾ ਹੈ। ਉਨਤਾਲੀ ਦਸ਼ਮਲਵ ਪੰਜ ਅੱਠ ਫੀਸਦੀ ਖਰਚਾ ਪੰਜਾਬ ਚੁੱਕਦਾ ਹੈ, ਚੌਵੀ ਫੀਸਦੀ ਖਰਚਾ ਰਾਜਸਥਾਨ ਚੁੱਕਦਾ ਹੈ, ਤੀਹ ਫੀਸਦੀ ਖਰਚਾ ਹਰਿਆਣਾ, ਚਾਰ ਫੀਸਦੀ ਹਿਮਾਚਲ ਤੇ ਦੋ ਫੀਸਦੀ ਮਹਿਜ਼ ਜਿਹੜਾ ਹੈ ਉਹ ਚੰਡੀਗੜ੍ਹ ਚੁੱਕਦਾ ਹੈ। ਪਰ ਹੁਣ ਬਰਾਬਰੀ ਜਿਹੜੀ ਆ ਉਹ ਦਿੱਤੀ ਗਈ ਹੈ। ਤਾਂ ਲਗਾਤਾਰ ਅਸੀਂ ਤੁਹਾਡੇ ਨਾਲ ਪਹਿਲਾਂ ਵੀ ਖਬਰਾਂ ਸਾਂਝੀਆਂ ਕੀਤੀਆਂ ਕਿ B B M B ਦੇ ਉੱਤੇ ਕਿਵੇਂ ਕਬਜ਼ਾ ਕੀਤਾ ਜਾ ਰਿਹਾ ਹੈ। ਤਾਂ ਸੈਂਟਰਲ ਫੋਰਸਿਸ C I S F ਜਿਹੜੀ ਹੈ ਉਹ ਲਿਆ ਕੇ B B M B ਦੇ ਉੱਤੇ ਬਿਠਾ ਦਿੱਤੀ ਗਈ ਹੈ। ਪਹਿਲਾਂ ਪੰਜਾਬ ਪੁਲਿਸ ਕੋਲ ਕੰਟਰੋਲ ਹੁੰਦਾ ਸੀ ਸੁਰੱਖਿਆ ਦਾ, ਹੁਣ ਉਹ C I S F ਦੇ ਕੋਲ ਦੇ ਦਿੱਤਾ ਗਿਆ ਹੈ। ਤੇ ਪਹਿਲਾਂ ਪੰਜਾਬ ਤੇ ਹਰਿਆਣਾ ਦੇ ਅਧਿਕਾਰਤ ਤੌਰ ਦੇ ਉੱਤੇ ਨੁਮਾਇੰਦੇ ਜਿਹੜਾ ਨੇ ਉਹ ਨੁਮਾਇੰਦਗੀ ਕਰਦੇ ਸੀ, ਪਰ ਉਹ ਵੀ ਦੋ ਹਜ਼ਾਰ ਉੱਨੀ ਦੇ ਵਿੱਚ ਹਟਾ ਕੇ ਕੇਂਦਰ ਨੇ ਆਪਣੇ ਹੱਥਾਂ ਦੇ ਵਿੱਚ ਲੈ ਲਿਆ। ਤੇ ਉਸ ਤੋਂ ਬਾਅਦ ਲਗਾਤਾਰ ਰੇੜਕੇ ਵੀ ਦੇਖਣ ਨੂੰ ਮਿਲੇ ਕਿ ਹਰਿਆਣੇ ਦੇ ਵੱਲੋਂ ਵਾਧੂ ਪਾਣੀ ਮੰਗਿਆ ਜਾਂਦਾ ਹੈ, ਤਾਂ ਜਿਹੜੇ ਉੱਥੇ ਆਗੂ ਬੈਠੇ ਨੇ ਜਾਂ ਫਿਰ ਕਹਿ ਦਈਏ ਕਿ ਜਿਹੜੇ ਉੱਥੇ ਅਧਿਕਾਰੀ ਬੈਠੇ ਨੇ ਉਹ ਜ਼ਿਕਰ ਵੀ ਕਰ ਦਿੰਦੇ ਨੇ ਕਿ ਪਾਣੀ ਜਿਹੜਾ ਹਰਿਆਣੇ ਨੂੰ ਵਾਧੂ ਦਿੱਤਾ ਜਾਵੇ। ਜਦੋਂ ਪੰਜਾਬ ਦੇ ਵਿੱਚ ਹੜ੍ਹ ਵੀ ਆਏ, ਉਸ ਸਮੇਂ ਵੀ B B M B ਦੇ ਵੱਲੋਂ ਆਪਣਾ ਪੱਖ ਇਹੀ ਰੱਖਿਆ ਗਿਆ ਕਿ ਹਰਿਆਣੇ ਨੇ ਵਾਧੂ ਪਾਣੀ ਮੰਗਿਆ ਸੀ, ਅਸੀਂ ਪਾਣੀ ਦੇ ਸਕਦੇ ਸੀ, ਪਰ ਪੰਜਾਬ ਸਰਕਾਰ ਨੇ ਮਨਾ ਕਰ ਦਿੱਤਾ, ਜਿਸ ਕਰਕੇ ਡੈਮ ਭਰੇ ਰਹਿ ਗਏ ਤੇ ਪੰਜਾਬ ਦੇ ਵਿੱਚ ਹੜ੍ਹ ਵਰਗੀ ਸਥਿਤੀ ਬਣੀ ਹੈ। ਤੇ ਹੁਣ ਮੌਜੂਦਾ ਸਥਿਤੀ ਦੀ ਗੱਲ ਕੀਤੀ ਜਾਵੇ ਤਾਂ ਬਰਾਬਰੀ ਦਾ ਹੱਕ ਜਿਹੜਾ ਹੈ, ਬਰਾਬਰ ਦੀ ਹਿੱਸੇਦਾਰੀ ਹੁਣ ਰਾਜਸਥਾਨ ਤੇ ਹਿਮਾਚਲ ਨੂੰ ਦੇਣੀ ਦੇਣ ਜਾ ਰਹੀ ਹੈ ਕੇਂਦਰ ਸਰਕਾਰ। ਤਾਂ ਕੇਂਦਰੀ ਬਿਜਲੀ ਮੰਤਰੀ ਦੇ ਵੱਲੋਂ ਵੱਖ-ਵੱਖ ਸੂਬਿਆਂ ਨੂੰ ਚਿੱਠੀਆਂ ਲਿਖੀਆਂ ਗਈਆਂ ਨੇ, ਜਿਸ ਦੇ ਵਿੱਚ ਸੁਝਾਅ ਮੰਗੇ ਗਏ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਫੈਸਲਾ ਲਾਗੂ ਵੀ ਹੋ ਸਕਦਾ। ਤਾਂ ਹੁਣ ਦੇਖਣਾ ਹੋਏਗਾ ਕਿ ਪੰਜਾਬ ਸਰਕਾਰ ਇਸ ਮੁੱਦੇ ਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਲੜਾਈ ਲੜਦੀ ਹੈ, ਕਿਉਂਕਿ ਮੁੱਖ ਮੰਤਰੀ bhagwant mann ਵੀ ਉਚੇਚੇ ਤੌਰ ਦੇ ਉੱਤੇ B B M B ਨੂੰ ਲੈ ਕੇ ਕਈ ਤਰੀਕੇ ਦੇ ਸਵਾਲ ਖੜੇ ਕਰਦੇ ਰਹੇ। ਇਸ ਤੋਂ ਇਲਾਵਾ ਜਦੋਂ ਹਰਿਆਣੇ ਦੇ ਵੱਲੋਂ ਵਾਧੂ ਪਾਣੀ ਦੀ ਮੰਗ ਕੀਤੀ ਗਈ ਸੀ ਤਾਂ ਉਸ ਸਮੇਂ ਵੀ ਪੰਜਾਬ ਸਰਕਾਰ ਦੇ ਵੱਲੋਂ ਸਪੈਸ਼ਲ ਸੈਸ਼ਨ ਵੀ ਬੁਲਾਇਆ ਗਿਆ ਤੇ ਪੰਜਾਬ ਦੇ ਵਿੱਚ ਸਰਬ ਪਾਰਟੀ ਮੀਟਿੰਗ ਵੀ ਰੱਖੀ ਗਈ ਤੇ ਸਾਂਝੇ ਸੁਝਾਅ ਵੀ ਜਿਹੜਾ ਨੇ ਉਹ ਮੰਗੇ ਗਏ। ਤੇ ਹੁਣ ਦੇਖਣਾ ਹੋਏਗਾ ਕਿ ਇਸ ਦੇ ਉੱਤੇ ਅੱਗੇ ਕਿਹੜੀ ਲੜਾਈ ਲੜੀ ਜਾਂਦੀ ਹੈ। ਪਰ ਇੱਕ ਵਾਰੀ ਫਿਰ ਤੋਂ ਪੰਜਾਬ ਦੇ ਪਾਣੀ ਤੇ ਪੰਜਾਬ ਦੇ ਹੱਕਾਂ ਦੇ ਉੱਤੇ ਡਾਕਾ ਮਾਰਨ ਦੀ ਕੋਸ਼ਿਸ਼ ਕੇਂਦਰ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ B B M B ਦੇ ਵਿੱਚ ਰਾਜਸਥਾਨ ਤੇ ਹਿਮਾਚਲ ਨੂੰ ਬਰਾਬਰ ਦਾ ਅਧਿਕਾਰ ਦੇਣ ਦੀ ਕਵਾਇਦ ਜਿਹੜੀ ਆ ਉਹ ਸ਼ੁਰੂ ਹੋ ਗਈ ਹੈ। ਤਾਂ ਇੱਕ ਵਾਰੀ ਫਿਰ ਤੋਂ ਜੇਕਰ ਖਰਚੇ ਦੀ ਗੱਲ ਕੀਤੀ ਜਾਵੇ ਤਾਂ ਖਰਚਿਆਂ ਦੇ ਆંકੜੇ ਤੁਹਾਡੇ ਨਾਲ ਸਾਂਝੇ ਕਰ ਦਿੰਦੇ ਆ। ਪਾਣੀ ਦੇ ਉੱਤੇ ਸਭ ਤੋਂ ਵੱਧ ਹੱਕ ਪੰਜਾਬ ਦਾ ਬਣਦਾ ਹੈ, ਕਿਉਂਕਿ ਸਭ ਤੋਂ ਵੱਧ ਮਾਰ ਵੀ ਇਹਨਾਂ ਪਾਣੀਆਂ ਦੀ ਪੰਜਾਬ ਹੀ ਝੱਲਦਾ ਹੈ ਤੇ ਪੰਜਾਬ ਨੂੰ ਹੀ ਸਭ ਤੋਂ ਵੱਧ ਨੁਕਸਾਨ ਵੀ ਹੁੰਦਾ ਹੈ ਤੇ ਪੰਜਾਬ ਹੀ ਜਿਹੜਾ ਹੈ B B M B ਦਾ ਵਧੇਰਾ ਖਰਚਾ ਚੁੱਕਦਾ ਹੈ। ਤਾਂ ਅਫੀਸ਼ੀਅਲ ਤੌਰ ਦੇ ਉੱਤੇ ਉਨਤਾਲੀ ਦਸ਼ਮਲਵ ਪੰਜ ਅੱਠ ਫੀਸਦੀ ਜਿਹੜਾ ਖਰਚਾ ਹੈ B B M B ਦਾ ਉਹ ਮਹਿਜ਼ ਪੰਜਾਬ ਚੁੱਕਦਾ ਹੈ, ਸਿਰਫ ਪੰਜਾਬ ਚੁੱਕਦਾ ਹੈ। ਚਾਲੀ ਪਰਸੈਂਟ ਦੇ ਲਾਗੇ ਛਾਗੇ ਦਾ ਖਰਚਾ ਜਿਹੜਾ ਬਣ ਜਾਂਦਾ ਹੈ। ਉਸੇ ਤਰੀਕੇ ਹਰਿਆਣਾ ਜਿਹੜਾ ਉਹ ਸਿਰਫ ਤੀਹ ਫੀਸਦੀ ਖਰਚਾ ਚੁੱਕਦਾ ਹੈ, ਚੌਵੀ ਫੀਸਦੀ ਖਰਚਾ ਜਿਹੜਾ ਉਹ ਰਾਜਸਥਾਨ ਚੁੱਕਦਾ ਹੈ ਤੇ ਚਾਰ ਫੀਸਦੀ ਖਰਚਾ ਮਹਿਜ਼ ਹਿਮਾਚਲ ਚੁੱਕਦਾ ਹੈ।